ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬੈਠੇ ਹਾਂ ਨਿਊ ਆਹਲੂਵਾਲੀਆ ਬੱਸ ਕੰਪਨੀ ਦੇ ਮਾਲਕ ਗੁਰਚਰਨ ਸਿੰਘ ਵਾਲੀਆ ਕੋਲ। ਇਹਨਾਂ ਨੂੰ ਆਰਟੀਏ ਵਿਭਾਗ ਦੇ ਤਰਫੋਂ ਕੁਝ ਸਮੱਸਿਆਵਾਂ ਆ ਰਹੀਆਂ ਨੇ ਪਿਛਲੇ ਕੁਝ ਇੱਕ ਸਮੇਂ ਤੋਂ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਇਹਨਾਂ ਨੂੰ ਪੇਸ਼ ਦਰਪੇਸ਼ ਆ ਰਹੀਆਂ ਨੇ। ਹਾਂਜੀ,
ਮੈਂ ਬਾਈ ਜੀ ਗੁਰਚਰਨ ਸਿੰਘ ਵਾਲੀਆ। ਮੈਨੂੰ ਪਰਮਿਟ ਮਿਲੇ ਸੀ ਨਵੇਂ ਦੋ ਹਜ਼ਾਰ ਤੇਈ 'ਚ ਅਪ੍ਰੈਲ ਮਹੀਨੇ 'ਚ। ਸਾਲ ਹੋ ਗਿਆ ਮੈਨੂੰ ਟਾਈਮ ਟੇਬਲ ਨਹੀਂ ਬਣਾ ਕੇ ਦੇ ਰਿਹਾ ਆਰ ਟੀ ਓ। ਦੋ ਤਿੰਨ ਵਾਰੀ ਆ ਪਬਲੀਕੇਸ਼ਨ ਵੀ ਹੋ ਗਿਆ। ਵਾਰ-ਵਾਰ ਮੈਂ ਡਾਇਰੀ ਕਰਾਈ ਆ ਆਰ ਟੀ ਓ ਦੇ ਸੰਬੰਧ 'ਚ ਵੀ ਸਾਨੂੰ ਟਾਈਮ ਟੇਬਲ ਬਣਾ ਕੇ ਦਿੱਤੇ। ਇਹਦੇ ਟਾਈਮ ਟੇਬਲ ਆ ਮੇਰਾ ਇਹ ਦੌਲਤਪੁਰੇ ਤੋਂ ਬਠਿੰਡਾ ਅਤੇ ਆਨੰਦਗੜ੍ਹ ਕੋਟਲੇ ਤੋਂ ਬਠਿੰਡਾ। ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਮੇਰੀ ਉੱਥੇ।
ਕਾਰਨ ਕੀ ਹੈ ਜੀ?
ਉੱਥੇ ਧਨਾਢ ਲੋਕਾਂ ਦੀਆਂ ਬੱਸਾਂ ਚੱਲਦੀਆਂ ਜੀ, ਉਹ ਲੋਕ ਪਰਮਿਟ ਚੱਕਣੇ ਨੂੰ ਰਹਿ ਗਏ, ਪੁਰਾਣੇ ਪਰਮਿਟ ਉੱਥੇ ਚੱਲੀ ਜਾਂਦੇ ਆ। ਕਬਜ਼ਾਧਾਰੀ ਲੋਕ ਜਿਹੜੇ ਮੈਨੂੰ ਟਾਈਮ ਟੇਬਲ ਨਹੀਂ ਬਣਨ ਦੇ ਰਹੇ।
ਕਿੰਨਾ ਕੁ ਟਾਈਮ ਹੋ ਗਿਆ ਇਹ?
ਇਹ ਪੂਰਾ ਜੀ ਚੌਥੇ ਮਹੀਨੇ ਅਪ੍ਰੈਲ 'ਚ ਮੈਂ ਪਰਮਿਟ ਚੱਕਿਆ ਜੀ, ਹੁਣ ਚੌਥਾ ਮਹੀਨਾ ਦੁਬਾਰੇ ਆਉਣ ਵਾਲਾ ਹੋਇਆ ਚੌਵੀ ਦਾ।
ਸਾਲ ਹੋ ਗਿਆ ਯਾਨੀ ਕਿ।
ਸਾਲ ਹੋ ਗਿਆ ਜੀ ਟਾਈਮ ਟੇਬਲ ਨਹੀਂ ਮਿਲਿਆ। ਇਹ ਤੋਂ ਪਹਿਲਾਂ ਜਿੰਨੇ ਵੀ ਆਰ ਟੀ ਆਏ ਆ ਪਬਲੀਕੇਸ਼ਨ ਕਰਾ ਦਿੰਦੇ ਆ, ਟਾਈਮ ਟੇਬਲ ਦੀ ਡੇਟ ਦੇ ਦਿੰਦੇ ਆ, ਮਤਲਬ ਟਾਈਮ ਟੇਬਲ ਬਣਾ ਬਣਾ ਕੇ ਨਹੀਂ ਦਿੱਤਾ ਗਿਆ।
ਪਬਲੀਕੇਸ਼ਨ ਦਿਖਾਇਓ।
ਹਾਂਜੀ, ਆਹ ਪਬਲੀਕੇਸ਼ਨ ਆ ਜੀ। ਉਦੋਂ ਪਹਿਲਾਂ ਵੀ ਪਬਲੀਕੇਸ਼ਨ ਹੋਈਆਂ ਜੀ,
ਇੱਕ ਮਿੰਟ ਜੀ, ਇੱਕ ਮਿੰਟ। ਹਾਂ, ਠੀਕ ਹੈ ਜੀ।
ਉਦੋਂ ਪਹਿਲਾਂ ਪਹਿਲਾਂ ਵੀ ਹੋਈਆਂ ਜੀ। ਆਹ ਸੀ ਜੀ। ਆਹ ਵਾਰ-ਵਾਰ ਮੈਂ ਡਾਇਰੀ ਕਰਾ ਕੇ ਬੇਨਤੀ ਵੀ ਕਰਦਾ ਰਿਹਾ ਜੀ, ਆਵੇ ਵੀ ਦੌਲਤਪੁਰੇ ਤੋਂ ਹਰਕ੍ਰਿਸ਼ਨਪੁਰਾ ਬਠਿੰਡਾ ਵਾਪਸੀ ਫੇਰੇ ਵੀ ਮੈਨੂੰ ਟਾਈਮ ਟੇਬਲ ਬਣਾ ਕੇ ਦਿੱਤਾ ਜਾਵੇ। ਵਾਰ-ਵਾਰ ਇਹ ਵੀ ਡਾਇਰੀ ਨੰਬਰ ਵੀ ਲੱਗਿਆ ਜੀ ਉੱਤੇ, ਅੱਡੋ ਅੱਡੀ ਡੇਟਾਂ ਦੇ ਆ। ਬਹੁਤ ਵਾਰੀ ਜਾਇਆ ਜੀ, ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਸਾਨੂੰ ਆਹ ਦਿੱਕਤ ਆ ਕਿ ਡੀ ਸੀ ਸਾਹਿਬ ਸਾਹਿਬ ਨਹੀਂ ਆ।
ਤੇ ਡੀ ਸੀ ਸਾਹਿਬ ਨੇ ਕੀ ਬੋਲਿਆ ਜੀ ਉਦੋਂ?
ਡੀ ਸੀ ਸਾਹਿਬ ਨੇ ਜੀ ਹੁਕਮ ਕਰਤਾ ਸੀ ਆਰ ਟੀ ਓ ਸਾਹਿਬ ਨੂੰ, ਪਰ ਕੋਈ ਮਸਲਾ ਸਾਡਾ ਜਿਉਂਦਾ ਤਿਉਂ ਹੀ ਹੈ ਜੀ, ਵੀ ਸਾਡਾ ਹੱਲ ਕੋਈ ਹੋਇਆ ਹੀ ਨਹੀਂ ਜੀ।
ਹਾਂ,
ਸਾਲ ਹੋ ਗਏ ਬੱਸਾਂ ਖੜੀਆਂ ਜੀ, ਇੱਕ ਬੱਸ ਮੇਰੀ ਚੱਲ ਰਹੀ ਹੈ, ਉਹਨੂੰ ਪ੍ਰੋਵੀਜ਼ਨ ਟਾਈਮ ਟੇਬਲ ਮਿਲਿਆ ਸੀਗਾ, ਦੂਜੀਆਂ ਛੇ ਬੱਸਾਂ ਰੁਕੀਆਂ ਹੋਈਆਂ।
ਤੇ ਕੀ ਇਹਨਾਂ ਦੇ ਟੈਕਸ ਵਗੈਰਾ ਵੀ ਲੱਗਦਾ ਹੈ? ਟਾਈਮ ਟੇਬਲ ਨਹੀਂ ਮਿਲ ਰਿਹਾ।
ਹਾਂਜੀ, ਟੈਕਸ ਭਰ ਟੈਕਸ ਭਰ ਰਿਹਾ ਜੀ ਮੈਂ, ਸਮੇਂ ਸਮੇਂ 'ਤੇ ਪੇ ਕਰ ਰਿਹਾ ਜਿਹੜੀਆਂ ਮੈਂ ਬੱਸਾਂ ਨੂੰ ਟੈਕਸ ਪੈ ਰਿਹਾ ਪਰਮਿਟਾਂ ਦਾ।
ਸੋ ਦੋਸਤੋ, ਗੁਰਚਰਨ ਸਿੰਘ ਵਾਲੀਆ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਆਰਟੀਏ ਦਫ਼ਤਰ ਵੱਲੋਂ ਇਹਨਾਂ ਨੂੰ ਟਾਈਮ ਟੇਬਲ ਜਿਹੜਾ ਉਹ ਜਾਰੀ ਨਹੀਂ ਕੀਤਾ ਜਾ ਰਿਹਾ, ਜਦ ਕਿ ਬੱਸਾਂ ਇਹਨਾਂ ਦੀਆਂ ਖੜ੍ਹੀਆਂ ਨੇ ਇੱਥੇ ਅਤੇ ਉਸ ਦਾ ਟੈਕਸ ਵੀ ਲੱਗ ਰਿਹਾ। ਸੋ ਅਸੀਂ ਵੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਬੇਨਤੀ ਕਰਦੇ ਹਾਂ ਕਿ ਇਸ ਪਾਸੇ ਵੀ ਧਿਆਨ ਦਿੱਤਾ ਜਾਵੇ ਤਾਂ ਜੋ ਪੰਜਾਬ ਸਰਕਾਰ ਦਾ ਹਰ ਘਰ ਰੁਜ਼ਗਾਰ ਦੇ ਸੁਪਨੇ ਨੂੰ ਮੁਹੱਈਆ ਕਰਵਾਇਆ ਜਾ ਸਕੇ।
ਇੱਕ ਹੋਰ ਵੀ ਦਿੱਕਤ ਹੈ ਜੀ, ਵਾਰ-ਵਾਰ ਆਰ ਟੀ ਓ ਸਾਹਿਬ ਨੂੰ ਮਿਲਣ ਜਿਹੜੀ ਹੁਣ ਪੂਰਨ ਸਿੰਘ ਲੱਗੀ ਹੋਈ ਆ, ਮਾੜੇ ਬੰਦੇ ਨੂੰ ਤਾਂ ਮਿਲਦੀ ਨਹੀਂ, ਬਾਹਰ ਹੀ ਬਾਈ ਰੱਖਦੀ ਆ। ਸਵੇਰ ਤੋਂ ਜਾਂਦੇ ਆ, ਸ਼ਾਮ ਨੂੰ ਮੁੜੇ ਆਉਂਦੇ ਆ, ਮਿਲਣ ਦਾ ਸਮਾਂ ਹੀ ਨਹੀਂ ਦਿੰਦੀ। ਦੋ ਮਿੰਟ ਗੱਲ ਸੁਣਦੀ ਆ, ਬਾਹਰ ਕੱਢ ਦਿੰਦੀ ਆ, ਆਉਂਦੀ ਆ, ਤੁਹਾਡਾ ਮਸਲਾ ਹੱਲ ਕਰਾਂਗੇ, ਅੱਜ ਕਰਾਂਗੇ, ਸਵੇਰੇ ਕਰਾਂਗੇ, ਪਰ ਸੁਣਵਾਈ ਕੋਈ ਨਹੀਂ। ਜਿਹੜੇ ਧਨਾਢ ਲੋਕ ਆ ਜੀ ਉਹ ਜਾਂਦੇ ਆ, ਜਾਣ ਸਾਰ ਮਿਲ ਲੈਂਦੇ ਆ ਜੀ।
ਤੇ ਕਾਰਨ ਕੀ ਹੈ, ਕੀ ਚੱਕਰ ਹੈ ਵੀ ਧਨਾਢ ਲੋਕਾਂ ਦਾ ਕੋਈ ਵੀਕ ਪੁਆਇੰਟ ਹੈ ਜਾਂ ਕੁਝ ਹੋਰ ਸਿਸਟਮ ਚੱਲ ਰਿਹਾ ਜੀ?
ਇਹ ਤਾਂ ਜੀ ਆਰਟੀ ਸਾਹਿਬ ਹੀ ਦੱਸ ਸਕਦੇ ਆ ਜੀ। ਸਾਨੂੰ ਤਾਂ ਜਿਹੜੀ ਮੁਸ਼ਕਲ ਆਉਂਦੀ ਦੱਸਤੀ ਜੀ, ਅਸੀਂ ਉੱਥੇ ਖੜ੍ਹੇ ਰਹਿੰਦੇ ਹਾਂ, ਸਾਨੂੰ ਤਾਂ ਅੰਦਰੋਂ ਨਹੀਂ ਵੜਨ ਦਿੰਦੇ ਜਿਹੜੇ ਬਾਹਰ ਗੇਟ 'ਤੇ ਖੜ੍ਹੇ ਹੁੰਦੇ ਆ। ਜੇ ਮਿਲਣ ਦਾ ਸਮਾਂ ਦਿੰਦੇ ਆ, ਦੋ ਮਿੰਟ ਦਿੰਦੇ ਆ, ਗੱਲ ਹੀ ਨਹੀਂ ਸੁਣਦੇ ਪੂਰੀ ਸਾਡੀ। ਬਸ ਕਹਿ ਦਿੰਦੇ ਆ ਅਸੀਂ ਜੀਐਮ ਸਾਹਿਬ ਨੂੰ ਕਹਿ ਤਾ, ਅਸੀਂ ਥੱਲੇ ਕਹਿ ਤਾ, ਉੱਤੇ ਕਹਿ ਤਾ, ਪਰ ਸਾਡਾ ਮਸਲਾ ਤਾਂ ਹੱਲ ਨਹੀਂ ਹੋਇਆ ਜੀ। ਪੂਰਾ ਸਾਲ ਹੋ ਗਿਆ ਜੀ। ਦਸ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੈਂ ਪਰਮਿਟ ਚੱਕੇ ਹੋਏ ਆ ਅਤੇ ਦੁਬਾਰੇ ਦਸ ਅਪ੍ਰੈਲ ਦੋ ਹਜ਼ਾਰ ਚੌਵੀ ਆ ਗਈ ਜੀ, ਬੱਸਾਂ ਚੱਲੀਆਂ ਨਹੀਂ ਅਤੇ ਸਰਕਾਰ ਨੇ ਰੁਜ਼ਗਾਰ ਦਿੱਤਾ ਸਾਨੂੰ, ਪਰ ਉੱਥੇ ਜਿਹੜੇ ਤਕੜੇ ਲੋਕ ਆ ਜੀ, ਉਹ ਰੁਜ਼ਗਾਰ ਨੂੰ ਚੱਲਣ ਨਹੀਂ ਦੇ ਰਹੇ, ਉਹਨਾਂ ਦਾ ਕਬਜ਼ਾ ਲੋਕਾਂ ਦਾ।